ਹੋਰ ਕਿਵੇਂ ਆ ਬਈ?
ਹਾਂ, ਠੀਕ ਆ ਬਈ।
ਕਿੱਦਾਂ ਮਜੀਠੀਆ ਹੈਗਾ ਭੋਰਾ?
ਉਹ ਮਜੀਠੀਏ ਨੂੰ ਤਾਂ ਭਗਵੰਤ ਮਾਨ ਲੈ ਗਿਆ, ਹੁਣ ਤਾਂ ਜੁਗਨੂ ਆ, ਸਵੇਰੇ ਸਵੇਰੇ ਲਾਈਨਾਂ 'ਚ ਲੱਗੇ ਹੁੰਦੇ ਆ।
ਲੈ ਬਈ ਜੁਗਨੂ ਆ ਤੇਰੇ ਕੋਲ।
ਜੁਗਨੂ ਉਹ ਜੁਗਨੂ ਜਿਹੜਾ ਜੀਭ ਥੱਲੇ ਰੱਖੀ ਦੀ ਆ।
ਮੈਂ ਸਮਝ ਹਾਂਜੀ, ਹੁਣ ਜੇ ਮਜੀਠੀਆ ਚਿੱਟੇ ਨੂੰ ਕਹਿੰਦੇ ਸੀ ਨਾ, ਤੇ ਜਿਹੜਾ ਜੁਗਨੂ ਆ ਉਹ ਜੀਭ ਥੱਲੇ ਰੱਖਣ ਵਾਲੀ ਗੋਲੀ ਨੂੰ ਜੁਗਨੂ ਕਹਿੰਦੇ ਆ, ਕਿਉਂਕਿ ਜੁਗਨੂ ਭਗਵੰਤ ਮਾਨ ਦਾ ਛੋਟਾ ਨਾਮ ਆ, ਠੀਕ ਆ ਨਾ?
ਨਹੀਂ ਨਹੀਂ, ਜੁਗਨੂ ਪੱਕਾ ਜੁਗਨੂ ਆ ਇਹ। ਜੀਭਾਂ ਥੱਲੇ ਰੱਖੋ ਜੁਗਨੂ ਤੇ ਲਾਲੋ ਲਾਲ ਹੋ ਜਾਓ।
ਆ ਜਾਓ।
ਤੇ ਜਿੰਨਾ ਚਿਰ ਨਹੀਂ ਜੁਗਨੂ ਜੀਭ ਥੱਲੇ, ਓਨਾ ਚਿਰ ਤਾਂ ਸਾਰੇ ਭੱਠਾ ਹੀ ਬੈਠਿਆ ਹੋਇਆ, ਅਸੀਂ ਤਾਂ ਮਰੀਜ਼ ਬਣ ਗਏ।
ਆ ਜੁਗਨੂ ਨੇ ਸਿਰੇ ਸਿਰੇ ਲਾਈਨਾਂ 'ਚ ਲਾਤੇ।
ਲੋਕੀ- ਲੋਕੀ ਸਾਨੂੰ ਅਮਲੀ ਕਹਿੰਦੇ, ਪਰ ਅਸੀਂ ਮਰੀਜ਼ ਵਾਂ।
ਮਰੀਜ਼ ਵਾਂ, ਉਹ ਵੀ ਜੁਗਨੂ ਦੇ ਮਰੀਜ਼ ਵਾਂ।
ਜੁਗਨੂ ਦੇ ਮਰੀਜ਼ ਆ, ਜੁਗਨੂ ਦੇ।
ਤੇ ਇਹ ਤਾਂ ਹੁਣ ਸਾਡੇ ਸੀਐਮ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਸਿਰੇ ਸਿਰੇ ਕੰਮਾਂ ਕਾਰਾਂ ਵਾਲੇ ਲਾਈਨਾਂ 'ਚ ਲਾਏ ਹੁੰਦੇ ਆ ਨਾ, ਉਹਨਾਂ ਨੂੰ ਇਸ ਜੁਗਨੂ ਤੋਂ ਛੁਟਕਾਰਾ ਦਵਾਇਆ ਜਾਵੇ, ਨਹੀਂ ਤਾਂ ਇਹ ਤੁਹਾਡਾ ਨਾਂ ਜਿਹੜਾ ਨਾ, ਜਿੱਦਾਂ ਚਿੱਟੇ ਨੂੰ ਮਜੀਠੀਆ ਕਹਿੰਦੇ ਸੀ, ਤੁਹਾਡਾ ਨਾਂ ਵੀ ਪੱਕਾ ਜੁਗਨੂ, ਗੋਲੀ ਦਾ ਨਾਂ ਜੁਗਨੂ ਤੇ ਵੱਜਿਆ ਕਰਨਾ ਹੁਣ। ਹੁਣ ਗੋਲੀ ਨੂੰ ਜੁਗਨੂ ਕਹਿੰਦੇ।
ਗੋਲੀ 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 ਦਾ ਨਾਂ ਹੀ ਸ਼ਾਰਟਕਟ ਰੱਖ ਦਿੱਤਾ ਜੁਗਨੂ।
ਜੁਗਨੂ ਨਾਂ ਰੱਖਤਾ।
ਜੁਗਨੂ ਰੱਖਤਾ ਜੁਗਨੂ, ਸ਼ਾਰਟਕਟ ਗੋਲੀ ਦਾ ਨਾਂ ਜੁਗਨੂ।
ਹੁਣ ਦੇਖਿਓ ਜੁਗਨੂ ਖਾ ਕੇ ਕਿੱਦਾਂ ਜਗਦੇ ਫਿਰ ਅਸੀਂ ਤੇ ਕਿੱਦਾਂ ਕੰਮ ਕਰਦੇ ਆ।
ਜਦੋਂ ਜ਼ਿਆਦਾ ਬੁੱਝ ਜੁਗਨੂ, ਉਦੋਂ ਤਾਂ ਬਸ ਮਈਆ ਹੀ ਮਰ ਜਾਂਦੀ ਆ, ਤੇ ਜਦੋਂ ਜੁਗਨੂ ਜਗ ਪੈਂਦਾ ਆ ਤੇ ਫਿਰ ਸੱਤੇ ਹੀ ਘੇਚ ਵਾ।
ਇੱਧਰ ਨਹੀਂ ਵੇਖਣਾ। ਸਹੀ ਕੇ ਜਾ ਸਿਰ ਵੀ ਨਾਲ ਕੜਾਈ ਚ ਹੁੰਦਾ।
ਸਿਰ ਵੀ ਨਾਲ ਕੜਾਈ ਚ ਆਉਂਦਾ ਆ।
ਆ ਹੁਣੇ ਹੁਣੇ ਤੁਹਾਨੂੰ ਦਿਖਾ ਦੇਣਾ, ਅਸੀਂ ਆਲੂਆਂ ਦੇ ਖੇਤਾਂ ਦੇ ਵਿੱਚ ਕੰਮ ਕਰਨਾ ਵਾ ਤੇ ਵੇਖਿਓ ਅੱਜ ਸਾਡਾ ਜੁਗਨੂ ਲੱਗਾ ਹੋਇਆ ਵਾ ਤੇ ਜੁਗਨੂ ਖਾ ਕੇ ਜੁਗਨੂ ਖੇਡਦੇ ਕਿੱਦਾਂ, ਕਿ- ਜੁਗਨੂ ਜਗਾਉਂਦੇ ਭਜਾਉਂਦੇ ਕਿੱਦਾਂ।
ਉਹ ਮੈਂ ਕਹਿੰਦਾ ਸ਼ਾਹਕੋਟ, ਮਹਿਤਪੁਰ, ਨਕੋਦਰ, ਜਿੱਥੇ ਵੀ ਚਲ ਜਾਓ, ਭੈਣ ਚੋ ਦੋ ਦੋ ਸੌ ਬੰਦਾ, ਦੋ ਦੋ ਸੌ ਮੁੰਡਾ ਇਕੱਠਾ ਹੋਇਆ ਹੁੰਦਾ ਸਵੇਰੇ ਸਵੇਰੇ।
ਲਾਈਨਾਂ 'ਚ ਲਵਾਇਆ ਹੁੰਦਾ ਵਾ।
ਲਾਈਨਾਂ 'ਚ ਲਾਏ ਹੁੰਦੇ, ਉੱਤੋਂ ਭੈਣ ਚੋ ਪ- ਜਿਹੜਾ ਲਾਈਨ ਚੋਂ ਬਾਹਰ ਆ, ਪੁਲਿਸ ਵਾਲੇ ਡਾਂਗਾਂ ਫੇਰਦੇ ਆ।
ਕਹਿੰਦੇ ਜੁਗਨੂ ਲੈਣਾ ਤੇ
ਜੁਗਨੂ ਲੈਣਾ ਤੇ ਡਾਂਗਾਂ ਖਾਓ।
ਲਾਈਨ 'ਚ ਲੱਗ ਕੇ ਲਓ ਜੁਗਨੂ।
ਲਾਈਨ 'ਚ ਲੱਗ ਕੇ ਲਓ।
ਕਿਉਂਕਿ ਜੁਗਨੂ ਜਿਹੜਾ ਵਾ ਉਹ ਸੀਐਮ ਆ, ਕੋਈ ਮਾੜੀ ਮੋਟੀ ਹਸਤੀ ਨਹੀਂ।
ਨਹੀਂ, ਸੀਐਮ ਨਹੀਂ, ਜੁਗਨੂ ਸਾਡੀ ਗੋਲੀ ਆ।
ਉਹ ਠੀਕ ਆ ਵੀਰੇ, ਠੀਕ ਆ, ਚਲੋ ਜੁਗਨੂ ਸਾਡੀ ਗੋਲੀ ਆ, ਪਰ ਹੈ ਤਾਂ ਸੀਐਮ ਦਾ ਨਾਂ ਜੁਗਨੂ ਆ ਨਾ। ਜੁਗਨੂ ਤੇ ਵੱਜਦਾ ਗੋਲੀ ਦਾ ਨਾਂ, ਸੀਐਮ ਤੇ ਵੱਜਦਾ ਗੋਲੀ ਦਾ ਨਾਂ।
ਹਾਂ, ਨਹੀਂ ਮਜੀਠੀਆ ਮਜੀਠੀਆ ਕੱਟ ਦਿੱਤਾ ਸੀ।
ਕਿਉਂਕਿ ਸੀਐਮ ਮਜੀਠੀਆ ਖਤਮ ਹੋ ਗਿਆ ਵਾ ਇੱਥੋਂ।
ਮਜੀਠੀਆ ਖਤਮ, ਮਜੀਠੀਆ ਦੀ ਤੇ ਫੱਟੀ ਪੋਚੀ ਗਈ, ਹੁਣ ਤਾਂ ਜੁਗਨੂ ਦੀ ਵਾਰੀ ਆ।
ਹਾਂ ਜੀ।
ਜੁਗਨੂ ਤਿਆਰ ਬਰ ਤਿਆਰ ਆ, ਖਾਂਡੇ ਬਾਟੇ ਨਾਲ ਲਾ ਕੇ ਸਭ ਕੁਝ।
ਹਾਂ, ਹੁਣ ਤੇਰੇ ਕੋਲ ਜੁਗਨੂ ਹੈਗਾ ਅੱਜ ਵਾਸਤੇ?
ਨਹੀਂ ਵੀ, ਅੱਜ ਵਾਸਤੇ ਤਾਂ ਮੈਂ ਜੇਬ ਥੱਲੇ ਰੱਖ ਆਇਆ ਵਾਂ।
ਜੀ ਥੱਲੇ ਰੱਖ ਆਇਆ ਵਾਂ।
ਤੇ ਜਿਹੜਾ ਮੈਂ ਉਦਾਂ ਲੈਣਾ ਹੁੰਨਾ, ਉਹ ਤੋਂ ਹਜੇ ਟੁੱਟਿਆ ਹੀ ਆ।
ਹਾਂ ਤੇ ਆਈ ਆ, ਚਲੋ ਕੋਈ ਨਾ, ਜੁਗਨੂ ਦਾ ਬੰਦੋਬਸਤ ਕਰਦੇ ਆ ਆਪਾਂ, ਕਿਤੇ ਨਾ ਕਿਤੋਂ ਮਿਲ ਜੂ ਹਸਪਤਾਲੋਂ, ਨਹੀਂ ਤਾਂ ਹਸਪਤਾਲ ਦੇ ਬਾਹਰ ਵੇਚਦੇ ਬਥੇਰੇ ਜੁਗਨੂ, ਉਹਨਾਂ ਕੋ ਫੜ ਲਾਂਗੇ ਜੁਗਨੂ।
ਹਾਂ।
ਚੱਲ ਠੀਕ ਆ ਵੀਰੇ, ਫੇਰ ਗੱਲ ਕਰਦੇ ਆਪਾਂ।
ਹਾਂ।